ਸਿੱਖਣਾ। ਅਸੀਂ ਪੂਰੇ ਉੱਥੇ ਦੋ ਸਾਲ ਬਿਲਕੁਲ ਫ੍ਰੀ ਉਹਨਾਂ ਕੋਲੇ ਲਾਏ ਆ ਕੰਮ ਸਿੱਖਣ ਲੱਗੇ।
ਠੀਕ ਹੈ। ਹੂੰ ਹੂੰ
ਬਈ ਅਸੀਂ ਪਲੱਸ ਟੂ ਕੀਤੀ ਹੈ, ਪਲੱਸ ਟੂ ਕਰਕੇ ਸਾਨੂੰ ਐਂ ਸੀਗਾ ਬਈ ਕੋਈ ਨੌਕਰੀ ਮਿਲੂਗੀ, ਸਾਨੂੰ ਕੋਈ ਨੌਕਰੀ ਕਰਨੀ ਆਸ ਸੀਗੀ ਬਈ ਸਾਡਾ ਉੱਧਰ ਬਣ ਜੂਗਾ ਕਿਸੇ ਪਾਸੇ।
ਹੂੰ ਹੂੰ
ਸਾਨੂੰ ਉੱਧਰ ਔਖਾ ਜਿਹਾ ਲੱਗਦਾ ਹੋਇਆ ਬਈ ਅਸੀਂ ਕਿਹਾ ਨਹੀਂ ਮਿਲਣੀ ਨਹੀਂ ਗੀ।
ਹੂੰ।
ਫਿਰ
ਹਾਂਜੀ ਦੋਸਤੋ, ਅੱਜ ਆਪਾਂ ਆਏ ਹੋਏ ਸੀਗੇ ਬਾਈ ਸੰਦੀਪ ਤੇ ਬਾਈ ਰਮਨ ਕੋਲੇ। ਵੈਸੇ ਤਾਂ ਆਪਾਂ ਇਹ ਗੱਲ ਦੇਖੀਏ ਕਿ ਇੱਕੋ ਮਾਂ ਦੀ ਕੁੱਖੋਂ ਦੋਨਾਂ ਨੇ ਜਨਮ ਨਹੀਂ ਲਿਆ, ਪਰ ਜਿਹੜੇ ਇਹਨਾਂ ਦੀ ਦੋਸਤੀ ਹੈ ਰਹਿੰਦੇ ਭਰਾਵਾਂ ਵਾਂਗ ਨੇ। ਤੇ ਸਭ ਤੋਂ ਪਹਿਲਾਂ ਜਿਹੜੇ ਇਹ ਦੋਨੇ ਭਰਾ ਨੇ, ਜਿਹੜੇ ਦੋਸਤ ਆਪਣੇ ਸੰਦੀਪ ਤੇ ਬਾਈ ਰਮਨ, ਵਧਾਈ ਦੇ ਪਾਤਰ ਨੇ। ਵਧਾਈ ਦੇ ਪਾਤਰ ਇਸ ਕਰਕੇ ਨੇ ਕਿਉਂਕਿ ਜਿਹੜਾ ਕਿ ਬਾਈ ਹੋਰਾਂ ਨੇ ਜਿਹੜਾ ਆਪਣਾ ਨਵਾਂ ਕੰਮ ਸ਼ੁਰੂ ਕੀਤਾ ਜਿਹੜਾ ਐਲੂਮੀਨੀਅਮ ਦਾ, ਤੇ ਜਿੱਥੇ ਕਿ ਇਹ ਆਪਣਾ ਐਲੂਮੀਨੀਅਮ ਦੇ ਗੇਟ ਵਗੈਰਾ, ਸਪੱਲੇ ਵਗੈਰਾ ਸਾਰਾ ਜਿਹੜਾ ਕੰਮ ਕਰਦੇ ਨੇ। ਤੇ ਅੱਜ ਆਪਾਂ ਇਹਨਾਂ ਬਾਈ ਹੋਰਾਂ ਕੋਲੇ ਆਏ ਸੀ ਮਿਲਣ ਤੇ ਨਾਲੇ ਇਹਨਾਂ ਨਾਲ ਵਧਾਈ ਦੇਣ, ਤੇ ਨਾਲੇ ਆਪਾਂ ਇਹਨਾਂ ਨਾਲ ਗੱਲਬਾਤ ਕਰਵਾਵਾਂਗੇ ਕੀ ਕੀ ਕੰਮ ਕਰਦੇ ਨੇ, ਕੀ ਕੀ ਇਹਨਾਂ ਦਾ ਜਿਹੜਾ ਸਮਾਨ ਲੱਗਦਾ ਹਨਾ, ਤੇ ਆਪਾਂ ਸਾਰਾ ਤੁਹਾਨੂੰ ਨਾਲੇ ਬਾਈ ਹੋਰਾਂ ਨਾਲ ਮਿਲਾਉਂਦੇ ਆ। ਤੇ ਆਜੋ ਆਪਾਂ ਹੁਣ ਮਿਲਾਉਂਦੇ ਤੁਹਾਨੂੰ ਬਾਈ ਹੋਰਾਂ ਨਾਲ। ਆਈ ਪ੍ਰੀਤ ਮੜਾ ਲੈ ਆ ਗਿਆ। ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਸਭ ਠੀਕ ਠਾਕ ਹੋਵੋਗੇ। ਤੇ ਅੱਜ ਆਏ ਹੋਏ ਸੀ ਆਪਾਂ ਬਾਈ ਰਮਨ ਕੋਲੇ ਤੇ ਬਾਈ ਸੰਦੀਪ ਕੋਲੇ। ਤੇ ਸਭ ਤੋਂ ਪਹਿਲਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਜਿਹੜਾ ਸ਼ੋਅ ਦੇ ਵਿੱਚ, ਤੇ ਤੁਸੀਂ ਜਿਹੜਾ ਸਾਡੇ ਸ਼ੋਅ ਦੇ ਵਿੱਚ ਆਏ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਸਾਡੀ ਦੁਕਾਨ 'ਤੇ ਵਿਜ਼ਿਟ ਕੀਤਾ ਸਾਨੂੰ ਪ੍ਰਮੋਟ ਕਰਨ ਲਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਸਾਰਿਆਂ ਨੂੰ ਬਾਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਹੜੇ ਬਾਈ ਨੇ ਦੋਨੋਂ ਨੇ ਵਧਾਈ ਦੇ ਪਾਤਰ ਨੇ। ਵਧਾਈ ਦੇ ਪਾਤਰ ਕਿਵੇਂ ਨੇ? ਕਿਉਂਕਿ ਦੋਸਤੋ ਇਹ ਇੱਕ ਤਾਂ ਜਿਹੜੇ ਮੈਂ ਤੁਹਾਨੂੰ ਇਹਨਾਂ ਦੀ ਸਟੋਰੀ ਥੋੜ੍ਹੀ ਦੱਸ ਦਿੰਦਾ। ਬਾਈ ਹੋਰੇ ਜਿਹੜੇ ਕਿ ਇੱਕੋ ਪਿੰਡ ਦੇ ਨੇ, ਦੌਲਾ ਪਿੰਡ ਆ ਬਾਈ ਦਾ ਦੋਨਾਂ ਦਾ। ਤੇ ਬਾਈ ਹੋਰੇ ਜਿਹੜੇ ਕਿ ਪੜ੍ਹੇ ਵੀ ਇਕੱਠੇ ਨੇ, ਤੇ ਪੜ੍ਹਾਈ ਤੋਂ ਬਾਅਦ ਜਿਹੜਾ ਇਹਨਾਂ ਨੇ ਕੀ ਆਪਦਾ ਕੰਮ ਵੱਲ ਧਿਆਨ ਦਿੱਤਾ, ਤੇ ਕੰਮ ਵੀ ਬਾਈ ਹੋਰਾਂ ਨੇ ਦੋਨਾਂ ਨੇ ਜਿਹੜਾ ਇਕੱਠਾ ਸਿੱਖਿਆ, ਤੇ ਜਿਹੜਾ ਕਿ ਇਹਨਾਂ ਸਟਰਗਲ ਵੀ ਤੁਸੀਂ ਬਾਈ ਆਪਣਾ ਦੱਸ ਦਿੰਦੇ ਬਹੁਤ ਕੀਤੀ ਹੈ।
ਹਾਂ, ਬਹੁਤ।
ਤੇ ਅੱਜ ਜਿਹੜਾ ਬਾਈ ਇਹਨਾਂ ਨੇ, ਮੈਂ ਤੁਹਾਨੂੰ ਵਧਾਈ ਦਾ ਪਾਤਰ ਕਿਉਂ ਕਿਹਾ ਇਹਨਾਂ ਨੂੰ, ਤੇ ਅੱਜ ਜਿਹੜੇ ਵੀਰ ਨੇ ਬਾਈ ਇਹ ਆਪਦਾ ਮਿਹਨਤ ਕਰਕੇ ਤੇ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਇੱਕ ਕਾਮਯਾਬੀ ਦੇ ਵੱਲ ਨੂੰ ਵਧੇ ਨੇ। ਤੇ ਕਿ ਬਾਈ ਹੋਰਾਂ ਨੇ ਜਿਹੜਾ ਕਿ ਆਪਦਾ ਨਵਾਂ ਕੰਮ ਐਲੂਮੀਨੀਅਮ ਦਾ ਜਿਹੜਾ ਸ਼ੁਰੂ ਕੀਤਾ, ਨਵੀਂ ਸ਼ਾਪ ਕੀਤੀ ਹੈ ਬਾਈ ਹੋਰਾਂ ਨੇ। ਤੇ ਆਪਾਂ ਹੁਣ ਪਹਿਲਾਂ ਬਾਈ ਹੋਰਾਂ ਤੋਂ ਪੁੱਛਦੇ ਹਾਂ ਕਿ ਜੇਕਰ ਤੁਸੀਂ ਹੁਣ ਆਪਣਾ ਦੁਕਾਨ ਕਰ ਲਈ ਹੈ ਬਾਈ, ਤਾਂ ਇਹਦੇ ਪਿੱਛੇ ਕਿਤੇ ਨਾ ਕਿਤੇ ਜਿਹੜੀ ਤੁਹਾਡੀ ਬਹੁਤ ਮਿਹਨਤ ਲੱਗੀ ਹੋਊਗੀ, ਤੇ ਆਪਣੇ ਦਰਸ਼ਕਾਂ ਨੂੰ ਬਾਈ ਜ਼ਰੂਰ ਦੱਸੋ ਕਿ ਤੁਸੀਂ ਪਹਿਲਾਂ ਕੀ ਕੰਮ ਕਰਦੇ ਸੀ ਤੇ ਤੁਹਾਨੂੰ ਜਿਹੜਾ ਕਿ ਮਿਹਨਤ ਤੁਸੀਂ ਕੀਤੀ ਤੇ ਤੁਹਾਡੇ ਕੰਮ ਦੇ ਵਿੱਚ ਤੁਹਾਨੂੰ ਕੀ ਕੀ ਔਕੜਾਂ ਆਈਆਂ, ਤੇ ਆਪਣੇ ਬਾਈ ਦਰਸ਼ਕਾਂ ਨੂੰ ਜ਼ਰੂਰ ਦੱਸੋ ਬਾਈ।
ਹਾਂ ਹਾਂ ਹੂੰ ਹੂੰ ਪਹਿਲਾਂ ਤਾਂ ਦੇਖੋ ਬਈ, ਅਸੀਂ ਪਲੱਸ ਟੂ ਕੀਤੀ ਹੈ। ਪਲੱਸ ਟੂ ਕਰਕੇ ਸਾਨੂੰ ਐਂ ਸੀਗਾ ਬਈ ਕੋਈ ਨੌਕਰੀ ਮਿਲੂਗੀ, ਸਾਨੂੰ ਕੋਈ ਨੌਕਰੀ ਕਰਨੀ ਆਸ ਸੀਗੀ ਬਈ ਸਾਡਾ ਉੱਧਰ ਬਣ ਜੂਗਾ ਕਿਸੇ ਪਾਸੇ।
ਹੂੰ। ਹੂੰ।
ਸਾਨੂੰ ਉੱਧਰ ਔਖਾ ਜਿਹਾ ਲੱਗਦਾ ਹੋਇਆ ਬਈ ਅਸੀਂ ਕਿਹਾ ਨਹੀਂ ਮਿਲਣੀ ਨਹੀਂ ਗੀ।
ਹੂੰ।
ਫਿਰ ਅਸੀਂ ਕਿਹਾ ਚਲੋ ਕੋਈ ਕਲਾ ਸਿੱਖਦੇ ਹਾਂ ਹੱਥ ਦੀ, ਹੱਥ ਦੀ ਕਲਾ ਸਿੱਖਦੇ ਹਾਂ।
ਠੀਕ ਹੈ।
ਅਤੇ ਉਦੋਂ ਬਾਅਦ ਅਸੀਂ ਪਲੱਸ ਟੂ ਕਰਨ ਤੋਂ ਬਾਅਦ ਤੁਰੰਤ ਹੀ ਨਾਲ ਅਸੀਂ ਕੰਮ ਸਿੱਖਣਾ ਸ਼ੁਰੂ ਕੀਤਾ।
ਹੂੰ। ਹੂੰ।
ਆਪਣੇ ਗਿੱਦੜਬਾਹੇ ਕੰਮ ਸਿੱਖਣਾ ਸ਼ੁਰੂ ਕੀਤਾ ਅਤੇ ਅਸੀਂ ਉੱਥੇ ਸਾਈਕਲ 'ਤੇ ਜਾਇਆ ਕਰਦੇ ਹੁੰਦੇ ਸੀਗੇ ਬਈ ਕੰਮ ਸਿੱਖਣਾ।
ਹੂੰ। ਹੂੰ।
ਅਸੀਂ ਪੂਰੇ ਉੱਥੇ ਦੋ ਸਾਲ ਬਿਲਕੁਲ ਫਰੀ ਉਹਨਾਂ ਕੋਲੇ ਲਾਏ ਆ ਕੰਮ ਸਿੱਖਣ ਲੱਗੇ।
ਠੀਕ ਹੈ। ਹੂੰ। ਹੂੰ। ਤੇ ਬਾਈ ਜੇਕਰ ਕੰਮ ਤਾਂ ਯਾਰ ਦੁਨੀਆ ਤੇ ਹੋਰ ਵੀ ਬਥੇਰੇ ਸੀਗੇ, ਹੋਰ ਵੀ ਕੰਮ ਤੁਸੀਂ ਕਰ ਸਕਦੇ ਸੀ, ਤੇ ਜਿਹੜਾ ਤੁਸੀਂ ਆਹ ਜਿਹੜਾ ਐਲੂਮੀਨੀਅਮ ਵਰਕਸ ਦਾ ਜਿਹੜਾ ਤੁਸੀਂ ਕੰਮ ਜਿਹੜਾ ਕੀਤਾ, ਇਹੀ ਬਾਈ ਕਿਉਂ ਚੁਣਿਆ?
ਹੂੰ ਹੂੰ
ਕੀ ਤੁਹਾਨੂੰ ਰੀਜਨ ਲੱਗਿਆ ਵੀ ਇਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਾਡਾ ਕੰਮ ਵਧੀਆ ਚੱਲ ਪਊਗਾ?
ਹੂੰ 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 ਕਿਉਂਕਿ ਦੇਖੋ ਬਈ, ਐਲੂਮੀਨੀਅਮ ਦਾ ਕੰਮ ਕੀ ਹੈ, ਹੱਥ ਦੀ ਕਲਾ ਕੋਈ ਮਰਜ਼ੀ ਹੋਵੇ ਬੰਦੇ ਕੋਲੇ, ਹੱਥ ਦੀ ਕਲਾ ਜ਼ਰੂਰ ਹੋਣੀ ਚਾਹੀਦੀ ਹੈ ਬੰਦੇ ਕੋਲੇ।
ਹੂੰ। ਹੂੰ।
ਸਾਨੂੰ ਐਂ ਸੀਗਾ ਬਈ ਕੰਮ ਐਲੂਮੀਨੀਅਮ ਦਾ ਸਿੱਖ ਲਈ, ਹੱਥ ਦੀ ਕਲਾ ਆ ਜਾਊਗੀ, ਕਿਉਂਕਿ ਲੋਕ ਇਸ ਚੀਜ਼ ਵੱਲ ਵੀ ਬਹੁਤ ਵਾਰ ਵੱਧ ਰਹੇ ਆ ਸਾਡੇ ਐਲੂਮੀਨੀਅਮ ਵਾਲੇ ਕੰਮ ਪਾਸੇ, ਕਿਉਂਕਿ ਹਰੇਕ ਬੰਦਾ ਜਿਹੜਾ ਘਰੇ ਐਲੂਮੀਨੀਅਮ ਲਵਾ ਕੇ ਖੁਸ਼ ਹੈ ਇਹ, ਕਿਉਂਕਿ ਖਰਾਬ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਗਾ।
ਹੂੰ। ਹੂੰ। ਹੂੰ।
ਤਾਂ ਕਰਕੇ ਅਸੀਂ ਕਿਹਾ ਬਈ ਇਹਦੇ ਕੰਮ ਕੰਨੀ ਚੱਲੀਏ ਆਪਾਂ, ਬਈ ਇਹਦਾ ਅੱਗੇ ਨੂੰ ਵੀ ਸਕੋਪ ਹੈਗਾ ਗਾ ਇਹ ਚੀਜ਼ ਦਾ।
ਠੀਕ ਹੈ। ਠੀਕ ਹੈ, ਠੀਕ ਹੈ।
ਹਾਂ,
ਤੇ ਬਾਈ ਜਿਹੜਾ ਕਿ ਤੁਸੀਂ ਮੰਨ ਕੇ ਚਲੋ ਹੁਣ ਐਲੂਮੀਨੀਅਮ ਦਾ ਕੰਮ ਸ਼ੁਰੂ ਕੀਤਾ ਹੋਇਆ, ਤੇ ਇਸ ਦੇ ਵਿੱਚ ਮੰਨ ਕੇ ਚੱਲੋ ਵੀ ਜੇਕਰ ਤੁਹਾਡੇ ਕੰਮ ਨੂੰ ਵੇਖ ਕੇ ਕੋਈ ਹੋਰ ਕੰਮ ਮੁੰਡਾ ਕੋਈ ਸਿੱਖਣਾ ਚਾਹੁੰਦਾ, ਤਾਂ ਤੁਸੀਂ ਉਹਨੂੰ ਕੀ ਕਹਿਣਾ ਚਾਹੁੰਦੇ ਹੋ? ਕਮਾਈ ਹੈ ਇਸ ਕੰਮ ਦੇ ਵਿੱਚ?
ਨਹੀਂ ਦੇਖੋ ਬਈ, ਕਮਾਈ ਹੈਗੀ ਹੈ, ਹਰੇਕ ਕੰਮ 'ਚ ਹੀ ਹੈਗੀ ਹੈ ਕਮਾਈ।
ਹੂੰ।
ਕਰੋ ਕੰਮ, ਸਿੱਖੋ ਆਪਦਾ, ਕਮਾਈ ਮਿਹਨਤ ਮਿਹਨਤ ਨਾਲ ਆ ਸਭ ਕੁਛ।
ਨਾਲ ਮਿਹਨਤ ਨਾਲ ਸਾਰਾ ਕੁਛ।
ਹੂੰ।
ਜੇ ਮਿਹਨਤ ਕਰੋਗੇ ਤਾਂ ਸਭ ਕੁਛ ਮਿਲੂਗਾ।
ਤੁਸੀਂ ਕੰਮ ਸਿੱਖਦੇ ਹੋ, ਕਮਾਈ ਉਹਨੇ ਆਪ ਹੀ ਕਰ ਲੈਣੀ ਹੈ ਸਟਾਰਟ, ਤੁਸੀਂ ਮਿਹਨਤ ਕਰੋ।
ਹੂੰ। ਬਾਈ ਜਿਵੇਂ ਕਿ ਤੁਸੀਂ ਮੈਨੂੰ ਪਹਿਲਾਂ ਦੱਸਦੇ ਹੁੰਦੇ ਸੀ ਜਦੋਂ ਤੁਸੀਂ ਕਿਸੇ ਕੋਲੇ ਕੰਮ ਕਰਦੇ ਸੀ, ਤਾਂ ਮੈਂ ਤੁਹਾਨੂੰ ਇੱਕ ਦੋ ਵਾਰੀ ਪੁੱਛਿਆ ਬਾਈ ਯਾਰ ਇੰਨੀ ਲੇਟ ਕਿੱਧਰੋਂ ਆਇਆ, ਤੂੰ ਕਹਿੰਦਾ ਸੀ ਬਈ ਮੈਂ ਦਸ ਦਸ ਵਜੇ ਮੈਨੂੰ ਵੱਜ ਜਾਂਦੇ ਸੀ ਹਨਾ, ਤੇ ਕੰਮ ਸਿੱਖਣ ਦੇ ਤੁਸੀਂ ਜਿਹੜਾ ਦਸ ਦਸ ਵਜੇ ਤੱਕ, ਗਿਆਰਾਂ ਗਿਆਰਾਂ ਵਜੇ ਤੱਕ ਰਾਤ ਨੂੰ ਘਰੇ ਆਉਂਦੇ ਹੁੰਦੇ ਸੀਗੇ, ਤੇ ਤੁਹਾਡੀ ਜਿਹੜੀ ਵੀ ਤੁਸੀਂ ਮਿਹਨਤ ਜਿਹੜੀ ਬਹੁਤ ਕੀਤੀ ਹੈਗੀ।
ਹਾਂ ਹੂੰ ਹੂੰ ਹਾਂ ਹਾਂ ਵੱਧ, ਹਾਂ, ਆਰਾਮ ਦੇ ਨਾਲ ਵੱਜਦੇ ਸੀ, ਕਿਉਂਕਿ ਹਾਂ ਹਾਂ ਹੂੰ
ਤੇ ਹੁਣ ਬਾਈ ਤੁਸੀਂ ਖੁਦ ਜਿਹੜਾ ਆਪਦਾ ਨਵਾਂ ਬਿਜ਼ਨਸ ਸ਼ੁਰੂ ਕੀਤਾ, ਆਪਦਾ ਨਵਾਂ ਕੰਮ ਸ਼ੁਰੂ ਕੀਤਾ, ਆਪ ਮੁਖਤਿਆਰੀ ਤੁਹਾਡੇ ਹੱਥ ਦੇ ਵਿੱਚ ਆ, ਤੇ ਅੱਜ ਤੁਸੀਂ ਮੰਨ ਕੇ ਚਲੋ ਕਹਿ ਸਕਦੇ ਆ ਕਿ ਤੁਸੀਂ ਜਿਹੜੇ ਆਪਦੇ ਕੰਮ ਦੇ ਖੁਦ ਇੱਕ ਮਾਲਕ ਹੋ, ਤਾਂ ਤੁਹਾਨੂੰ ਪਹਿਲਾਂ ਨਾਲੋਂ ਤੇ ਹੁਣ ਨਾਲੋਂ ਕੀ ਫਰਕ ਮਹਿਸੂਸ ਹੋ ਰਿਹਾ ਆਪਣੇ ਕੰਮ ਦੇ ਵਿੱਚ ਤੇ ਆਪਣੀ ਜ਼ਿੰਦਗੀ ਦੇ ਵਿੱਚ?
ਹੂੰ ਫਰਕ ਤਾਂ ਐਂ ਆ ਬਈ ਆਪਣੇ ਕੰਮ ਦਾ ਆ, ਹਾਂ, ਮਿਹਨਤ ਦਾ ਮੁੱਲ ਪੈ ਰਿਹਾ ਸਾਡੀ ਦਾ।
ਬਹੁਤ ਵਧੀਆ ਲੱਗਦਾ ਹੁਣ ਮਿਹਨਤ ਦਾ ਮੁੱਲ ਪਈ ਜਾਂਦਾ।
ਹੂੰ।
ਜਿੰਨਾ ਅਸੀਂ ਸਾਨੂੰ ਮਹਿਸੂਸ ਹੋ ਰਿਹਾ, ਜਿੰਨੇ ਅਸੀਂ ਦੋ ਸਾਲ ਬਿਲਕੁਲ ਫਰੀ ਲਾਏ ਨੇ ਨਾ, ਉਹ ਸਾਡਾ ਮਿਹਨਤ ਦਾ ਮੁੱਲ ਪੈ ਗਿਆ ਅੱਜ।
ਹੂੰ।
ਕਿਉਂਕਿ ਕਿੱਥੇ ਜੇ ਨੌਕਰੀ ਕਰਦੇ ਤਾਂ ਅਸੀਂ ਸਰਕਾਰਾਂ ਦੇ ਥੱਲੇ ਰਹਿਣਾ ਸੀਗਾ, ਅਤੇ ਅੱਜ ਅਸੀਂ ਆਪ ਦੀ ਦੁਕਾਨ ਪਾ ਕੇ ਬੈਠੇ ਹਾਂ, ਅੱਜ ਮਾਲਕ ਹਾਂ ਅਸੀਂ ਦੁਕਾਨ ਦੇ।
ਠੀਕ ਹੈ। ਹੂੰ। ਹੂੰ। ਸਹੀ ਹੈ।
ਹਾਂਜੀ ਦੋਸਤੋ, ਬਹੁਤ ਸੋਹਣੀ ਸੋਚ ਆ ਬਾਈ ਸੰਦੀਪ ਦੀ ਤੇ ਬਾਈ ਰਮਨ ਦੀ, ਕਿਉਂਕਿ ਬਾਈ ਹੋਰਾਂ ਦੀ ਉਮਰ ਦੇਖੀ ਹੈ, ਉਮਰ ਬਾਈ ਹੋਰਾਂ ਦੀ ਜ਼ਿਆਦਾ ਉਮਰ ਨਹੀਂ ਹੈਗੀ ਹਾਲੇ, ਜਿਹੜਾ ਕਿ ਪੜ੍ਹਾਈ ਤੋਂ ਬਾਅਦ ਜਿਹੜਾ ਇਹਨਾਂ ਨੇ ਆਪਣੇ ਕੰਮ ਦੇ ਵਿੱਚ ਜਿਹੜਾ ਕਿ ਕਾਮਯਾਬੀ ਹਾਸਲ ਕੀਤੀ ਹੈ। ਤੇ ਇੱਕ ਆਪਾਂ ਦੋਸਤੋ ਜਿਹੜੀ ਆਪਾਂ ਆਮ ਹੀ ਕਹਾਵਤ ਸੁਣਦੇ ਹਾਂ ਕਿ ਕਿਸੇ ਦੇ ਨੌਕਰ ਬਣਨ ਨਾਲੋਂ ਕਹਿੰਦੇ ਹੁੰਦੇ ਕਿ ਛੋਟੇ ਮਾਲਕ ਬਣ ਜਾਓ, ਤੇ ਬਾਈ ਹੋਰਾਂ ਨੇ ਜਿਹੜਾ ਕਿ ਉਹੀ ਕੰਮ ਕੀਤਾ ਕਿ ਕਿਉਂਕਿ ਪਹਿਲਾਂ ਚਲੋ ਕੰਮ ਸਿੱਖਿਆ ਤੇ ਬਾਈ ਹੋਰਾਂ ਦੀ ਸੋਚ ਸੀ ਕਿ ਜੇਕਰ ਆਪਾਂ ਕਿਸੇ ਹੋਰ ਪਾਸੇ ਕੰਮ ਲਾਦੇ ਤਾਂ ਆਪਾਂ ਨੂੰ ਜਿਹੜਾ ਕਿਸੇ ਦੇ ਕੀ ਥੱਲੇ ਹੋ ਕੇ ਕੰਮ ਕਰਨਾ ਪੈਂਦਾ, ਤੇ ਕਿਉਂ ਨਾ ਆਪਾਂ ਜਿਹੜਾ ਕਿ ਸਿੱਖ ਕੇ ਆਪਦਾ ਆਪ ਹੀ ਇੱਕ ਖੁਦ ਦਾ ਕੰਮ ਕਰੀਏ। ਤੇ ਬਾਈ ਹੋਰਾਂ ਨੂੰ ਮੈਂ ਵਧਾਈ ਦਿੰਦਾ ਕਿ ਬਹੁਤ ਸੋਹਣਾ ਬਾਈ ਤੁਸੀਂ ਆਪਦਾ ਜਿਹੜਾ ਕੰਮ ਕੀਤਾ। ਤੇ ਹੁਣ ਆਪਾਂ ਬਾਈ ਰਮਨ ਨਾਲ ਵੀ ਗੱਲ ਕਰਾਂਗੇ।
ਧੰਨਵਾਦ ਜੀ।
ਇਹ ਦੋਨੇ ਇੱਕ ਜਿਹੜੇ ਪਾਰਟਨਰ ਨੇ, ਜਿਹੜੇ ਕਿ ਪਾਰਟਨਰ ਦੇ ਨਾਲ ਜਿਹੜੇ ਰਲ ਮਿਲ ਕੇ ਕੰਮ ਕਰਦੇ ਆ ਬਾਈ ਹੋਰੇ। ਤੇ ਬਾਈ ਤੁਹਾਨੂੰ ਜਿਹੜਾ ਸੰਦੀਪ ਬਾਈ ਦਾ ਜਿਹੜਾ ਸਾਥ ਤੁਹਾਨੂੰ ਕਿਵੇਂ ਮਿਲਿਆ ਤੇ ਕਿਵੇਂ ਤੁਸੀਂ ਦੋਸਤ ਜਿਹੜੇ ਆਪਣੇ ਕੰਮ ਕਰਦੇ ਵਿੱਚ ਰੁੱਝੇ?
ਬਾਈ ਅਸੀਂ ਸ਼ੁਰੂ ਤੋਂ ਨਾ ਪਹਿਲੀ ਕਲਾਸ ਤੋਂ ਹੀ ਦੋਨੇ ਜਾਣੇ ਇਕੱਠੇ ਹਾਂ।
ਅੱਛਾ ਬਾਈ।
ਅਸੀਂ ਪਲੱਸ ਟੂ ਵੀ ਦੋਨਾਂ ਨੇ ਇਕੱਠੇ ਹੀ ਕੀਤੀ ਹੈ ਅਤੇ ਸਾਡੀ ਸੋਚ ਵੀ ਇਹੀ ਸੀਗੀ ਵੀ ਅਪ- ਅਸੀਂ ਇਕੱਠੇ ਰਹੀਏ, ਇਕੱਠਾ ਕੋਈ ਕੰਮ ਸਿੱਖੀਏ, ਜਿਹੜਾ ਅਸੀਂ ਵੀ ਕੱਲ੍ਹ ਨੂੰ ਇਕੱਠੇ ਰਹੀਏ, ਇਕੱਠੀ ਸਾਡੀ ਕੋਈ ਰਿਸ਼ਤੇਦਾਰੀ ਹੋਵੇ।
ਹੂੰ। ਹੂੰ। ਹੂੰ।
ਫਿਰ ਅਸੀਂ ਦੋਨਾਂ ਨੇ ਇਕੱਠਿਆਂ ਨੇ ਸੋਚਿਆ ਵੀ ਚੱਲ ਜਿਹੜਾ ਇਹ ਕੰਮ ਹੈ ਇਹ ਤਾਂ ਵੀ ਇਕੱਲਾ ਬੰਦਾ ਨਹੀਂ ਕਰ ਸਕਦਾ, ਇਹ ਕੋਈ ਇੱਕ ਦੋ ਬੰਦਿਆਂ ਦਾ ਸਹਾਰਾ ਹੋਣਾ ਜ਼ਰੂਰੀ ਹੈ ਇਸ
ਹੂੰ।
ਹੋਣਾ ਜ਼ਰੂਰੀ
ਕੰਮ ਦੇ ਵਿੱਚ। ਅਸੀਂ ਸੋਚਿਆ ਚੱਲ ਯਾਰ ਆਪਾਂ ਦੋਨੇ ਵੀ ਆਪਾਂ ਵਧੀਆ ਕੰਮ ਕਰਾਂਗੇ, ਨਾਲੇ ਇਕੱਠੇ ਆਪਾਂ ਰਵਾਂਗੇ ਦਿਨ ਰਾਤ, ਆਪਣੇ ਘਰ ਮਲ ਸਾਰੇ ਇਕੱਠੇ ਰਹਿਣਗੇ।
ਹੂੰ। ਹੂੰ।
ਤਾਂ ਕਰਕੇ ਅਸੀਂ ਦੋਨਾਂ ਨੇ ਇਹੀ ਸੋਚਿਆ ਵੀ ਚੱਲ ਆਪਾਂ ਕੰਮ ਤੋਰ ਲਈਏ। ਮਿਸਤਰੀ ਬਣਨਾ ਸੁਪਨਾ ਸੀਗਾ ਵੀ ਮਿਸਤਰੀ ਬਣਨਾ, ਅਤੇ ਫਿਰ ਅਸੀਂ ਮਿਸਤਰੀ ਦੇ ਵਿੱਚ ਅਸੀਂ ਆਹ ਅਲਮੀਨੀਅਮ ਦਾ ਕੰਮ ਸੋਚਿਆ ਵੀ ਇਹ ਕਰ ਸਕਦੇ ਹਾਂ,
ਅੱਛਾ। ਹੂੰ।
ਇਹ ਪਤਾ
ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜ਼ਿਆਦਾਤਰ ਵੱਧਦਾ ਜਾਂਦਾ ਗਾ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ ਇਹ।
ਹੂੰ।
ਇਸ ਕਰਕੇ ਫਿਰ ਅਸੀਂ ਕੰਮ ਸਿੱਖਿਆ, ਮਿਹਨਤ ਕੀਤੀ, ਦਿਨ ਰਾਤ ਦਾ ਕੋਈ ਦੇਖਿਆ ਨਹੀਂ ਅਸੀਂ। ਰਾਤ ਰੂਤ ਨੂੰ ਜਿਵੇਂ ਜਿਵੇਂ ਬਾਈ ਸਾਡਾ ਉਸਤਾਦ ਸਾਨੂੰ ਕਹਿੰਦਾ ਹੁੰਦਾ ਸੀ ਰਾਤ ਨੂੰ ਜਾਣਾ, ਆਹ ਕੰਮ ਕਰਕੇ ਜਾਣਾ ਅਤੇ ਉਹ ਕਰਕੇ ਜਾਣਾ, ਤੜਕੇ
ਹੂੰ। ਹੂੰ।
ਕਰਕੇ
ਇੰਨੇ ਵਜੇ ਆ ਕੇ ਦੁਕਾਨ ਖੋਲ੍ਹਣੀ ਹੈ ਤੁਸੀਂ ਖੋਲ੍ਹਣੀ ਹੈ। ਆ ਕੇ ਅਸੀਂ ਆਪ ਸਾਰਾ ਸਫਾਈ ਸਫੂਈ ਅਸੀਂ ਆਪ ਕਰਦੇ ਹੁੰਦੇ ਸੀ, ਕੰਮ ਕਰਨਾ, ਕੋਈ ਅਸੀਂ ਐਂ ਨਹੀਂ ਦੇਖਣਾ ਵੀ ਘਰੇ ਜਾਣਾ ਜਾਂ ਅਸੀਂ ਛੁੱਟੀ ਮਾਰ ਲਈਏ।
ਅੱਛਾ। ਠੀਕ ਹੈ। ਹੂੰ।
ਅਸੀਂ ਮਿਹਨਤ ਕਰਕੇ ਆਹੀ ਕੰਮ ਸਿੱਖਣ ਸਾਰ ਹੀ ਹੁਣ ਸਾਡਾ ਵੀ ਵੀ ਰੱਬ ਦੀ ਕਿਰਪਾ ਨਾਲ ਸਿੱਧੀ ਅਸੀਂ ਦੁਕਾਨ ਕਰ ਲਈ।
ਦੁਕਾਨ ਕਰ ਲਈ
ਵੀ ਅਸੀਂ ਇੰਨੇ ਜੋਗੇ ਅਸੀਂ ਹੋ ਗਏ ਵੀ ਮਿਹਨਤ ਦੇ ਨਾਲ, ਮਿਹਨਤ ਦਾ ਮੁੱਲ ਸਾਨੂੰ ਪੈ ਗਿਆ ਵੀ ਸਿੱਧੀ ਦੁਕਾਨ ਕੀਤੀ।
ਚਾਹੇ
ਦੁਕਾਨ ਵੀ ਅਸੀਂ ਇਕੱਠਿਆਂ ਨੇ ਕੀਤੀ ਹੈ। ਹੁਣ ਅਗਾਂਹ ਵੀ ਰੱਬ ਸੁੱਖ ਮਿਲਾਈ ਰੱਖੇ ਵੀ ਅਸੀਂ ਇਕੱਠੇ ਰਹੀਏ।
ਹੂੰ।
ਇਕੱਠੇ ਹੀ ਰਹੀਏ,
ਬਾਕੀ ਯਾਰ ਮੈਂ ਇੱਕ ਗੱਲ ਬਾਈ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦਾ, ਜੇਕਰ ਆਪਾਂ ਕੋਈ ਸੁਪਨਾ ਦੇਖ ਲਈਏ ਨਾ ਵੀ ਆਹ ਮੈਂ ਸੁਪਨਾ ਪੂਰਾ ਕਰਨਾ ਹੈ, ਤਾਂ ਉਹਨੂੰ ਕੀ ਹੈ, ਜਿੱਦਾਂ ਆਪਣੀ ਮਿਹਨਤ ਆਪਣੀ ਜਾਰੀ ਹੈ ਯਾਰ, ਮਿਹਨਤ ਆਪਾਂ ਕਰੀ ਜਾਂਦੇ ਹਾਂ, ਤਾਂ ਉਹ ਕੋਈ ਵੀ ਜਿਹੜੀ ਤਾਕਤ ਨਹੀਂ ਦੁਨੀਆ ਦੀ ਜਿਹੜੀ ਕਿ ਆਪਾਂ ਨੂੰ ਆਪਣਾ ਜਿਹੜਾ ਸੁਪਨਾ ਪੂਰਾ ਕਰਨ ਤੋਂ ਰੋਕ
ਹੂੰ
ਸੁਪਨਾ ਰੋਕ ਸਕਦੇ।
ਸਕੇ।
ਹੂੰ।
ਤੇ ਬਾਕੀ ਦੋਸਤੋ ਇੱਕ ਜਿਹੜੀ ਆਪਾਂ ਮੈਂ ਤੁਹਾਨੂੰ ਕਹਾਵਤ ਹੋਰ ਕਹਿਣੀ ਚਾਹੁੰਦਾ, ਬੇਹਿੰਮਤੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਤੇ ਜਿਹੜੇ ਬਾਈ ਹੋਰਾਂ ਨੇ ਜਿਹੜੀ ਕਹਾਵਤ ਨੂੰ ਸੱਚ ਕੀਤਾ, ਬਾਈ ਹੋਰਾਂ ਦਾ ਸੁਪਨਾ ਸੀ ਮਿਸਤਰੀ ਬਣਨ ਦਾ, ਤੇ ਬਾਈ ਹੋਰਾਂ ਨੇ ਜਿਹੜੀ ਦਿਨ ਰਾਤ ਮਿਹਨਤ ਕਰਕੇ ਜਿਹੜਾ ਕਿ ਆਪਣਾ ਕੰਮ ਸਿੱਖਿਆ ਤੇ ਅੱਜ ਜਿਹੜੀ ਆਪਣੇ ਇਸ ਮੁਕਾਮ ਤੇ ਪਹੁੰਚੇ ਨੇ, ਜਿਹੜਾ ਕਿ ਬਾਈ ਨੇ ਹੋਰਾਂ ਨੇ ਆਪਣਾ ਕੰਮ ਸ਼ੁਰੂ ਕੀਤਾ। ਤੇ ਹੁਣ ਆਪਾਂ ਬਾਈ ਹੋਰਾਂ ਦੇ ਕੰਮ ਦੀ ਜਿਹੜੀ ਸ਼ੁਰੂਆਤ ਆ, ਬਾਈ ਹੋਰਾਂ ਦੇ ਕੀ ਕੰਮ ਆ, ਤੇ ਆਪਾਂ ਬਾਈ ਹੋਰਾਂ ਨੂੰ ਪੁੱਛਾਂਗੇ। ਤੇ ਬਾਈ ਆਪਣੇ ਦਰਸ਼ਕਾਂ ਨੂੰ ਦੱਸੋ ਕਿ ਤੁਸੀਂ ਜਿਹੜਾ ਹੁਣ ਆਪਣੀ ਸ਼ਾਪ ਦੇ ਵਿੱਚ ਕੀ ਕੀ ਕੰਮ ਕਰਦੇ ਹੋ, ਐਲੂਮੀਨੀਅਮ ਦਾ ਜਿਹੜਾ ਵਰਕਸ ਕਰਦੇ ਹੋ, ਕੀ ਕੀ ਕੰਮ ਕਰਦੇ ਹੋ?
ਅਸੀਂ ਦੇਖੋ ਵੀ ਅਸੀਂ ਐਲੂਮੀਨੀਅਮ ਦੇ ਜਿਹੜੇ ਬਾਥਰੂਮ ਵਾਲੇ ਪੱਲੇ ਉਹ ਵੀ ਬਣਾ ਦਿੰਦੇ ਹਾਂ ਜੀ।
ਹੂੰ
ਫਰੇਮ ਵਗੈਰਾ ਉਹਦਾ ਕੰਮ ਵੀ ਅਸੀਂ ਕਰ ਦਿੰਦੇ। ਕੋਈ ਸ਼ੀਸ਼ੇ ਦਾ ਕੋਈ ਵੀ ਕੰਮ ਆਵੇ, ਅਸੀਂ ਕਰ ਸਕਦੇ ਹਾਂ ਜੀ।
ਹੂੰ
ਕਿਚਨ ਵਗੈਰਾ, ਕੱਪ ਬੋਰਡ ਹੋ ਗਏ, ਜਿਵੇਂ ਕੋਈ ਰਸੋਈ ਵਗੈਰਾ, ਕੋਈ ਵੀ ਦਰਾਜ ਦਰੂਜ ਹੋ ਜਾਂਦੇ ਆ, ਉਹ ਚੀਜ਼ਾਂ ਸਾਰੀਆਂ ਅਸੀਂ ਬਣਾ ਦਿੰਦੇ ਹਾਂ ਜੀ।
ਹੂੰ
ਕੋਈ ਸ਼ੀਸ਼ੇ ਦਾ, ਕੋਈ ਹੋਰ ਵੀ ਕੋਈ ਉਲਝਿਆ ਕੰਮ, ਲੱਕੜ ਦਾ ਕੰਮ ਵੀ ਕਰ ਸਕਦੇ ਹਾਂ।
ਠੀਕ ਹੈ। ਅੱਛਾ, ਵੈਲਟੀ, ਠੀਕ ਹੈ।
ਹਾਂ, ਨਾਲ ਨਾਲ ਹੋਰ ਕੋਈ ਡਿਜ਼ਾਇਨ ਜਿਵੇਂ ਨਵੇਂ ਨਵੇਂ ਆਈ ਜਾਂਦੇ ਆ, ਪੱਲਿਆਂ ਦੇ ਡਿਜ਼ਾਇਨ ਵੀ, ਸਾਰੀ ਕਲਾ ਹੈਗੀ ਆ ਵੀ ਅਸੀਂ ਕਰ ਸਕਦੇ ਹਾਂ ਵਧੀਆ ਤੋਂ ਵਧੀਆ।
ਹੂੰ ਠੀਕ ਹੈ, ਠੀਕ ਹੈ। ਤੇ ਬਾਈ ਜੇਕਰ ਆਪਣੇ ਦਰਸ਼ਕਾਂ ਨੇ ਤੁਹਾਡੇ ਕੋਲੇ ਆਪਣਾ ਜਿਹੜਾ ਕੰਮ ਤੁਹਾਨੂੰ ਦੇਣਾ ਹੋਵੇ ਜਾਂ ਤੁਹਾਡੇ ਕੋਲ ਵਿਜ਼ਿਟ ਕਰਨੀ ਹੋਵੇ, ਤਾਂ ਆਪਣਾ ਜਿਹੜਾ ਕਿ ਦਰਸ਼ਕਾਂ ਨੂੰ ਆਪਣਾ ਐਡਰੈਸ ਜ਼ਰੂਰ ਦੱਸੋ ਜੀ, ਕਿੱਥੇ ਆਪਣੀ ਸ਼ਾਪ ਆ, ਤੇ ਆਪਣਾ ਜਿਹੜਾ ਮੋਬਾਈਲ ਨੰਬਰ ਆ ਜਿਹੜਾ ਤੁਹਾਡੇ ਨਾਲ ਬਾਈ ਸੰਪਰਕ ਕਰ ਸਕਣ, ਤੇ ਆਪਣਾ ਜ਼ਰੂਰ ਦੱਸੋ ਜੀ।
ਹਾਂ ਜੀ, ਪਿੰਡ ਕੋਟ ਭਾਈ ਸਾਡੀ ਸ਼ੋਪ ਹੈ ਜੀ, ਮੇਨ ਅੱਡੇ ਕੋਲ, ਅਤੇ ਸਾਡਾ ਦੁਕਾਨ ਦਾ ਨਾਮ ਹੈ ਗੁਰੂ ਨਾਨਕ ਅਲਮੀਨੀਅਮ ਜੀ। ਅਤੇ ਸਾਡਾ ਫੋਨ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਚਾਰ ਤੇਰ੍ਹਾਂ ਪੰਜ ਸੌ ਛੇ, ਅਤੇ ਸੰਦੀਪ ਬਾਈ ਦਾ ਹੈਗਾ ਬਾਹਠ ਅੱਠ ਸੌ ਇਕਿਆਲੀ ਉਣਾਨਵੇਂ ਜ਼ੀਰੋ ਇਕਿਆਲੀ।
ਠੀਕ ਹੈ। ਬਾਈ ਹੋਰਾਂ ਨੇ ਜਿਹੜੀ ਤੁਹਾਨੂੰ ਬਾਈ ਲੋਕੇਸ਼ਨ ਦੱਸੀ ਹੈ ਕਿ ਪਿੰਡ ਕੋਟ ਭਾਈ, ਆਪਣੇ ਨੀਅਰ ਅਬਾਊਟ ਜਿਹੜਾ ਕਿ ਬੱਸ ਅੱਡਾ, ਉੱਥੇ ਬਾਈ ਹੋਰਾਂ ਦਾ ਜਿਹੜਾ ਕਿ ਇਹ ਸ਼ਾਪ ਹੈ, ਤੇ ਜਿਹੜਾ ਗੁਰੂ ਨਾਨਕ ਐਲੂਮੀਨੀਅਮ ਦੇ ਨਾਂ ਤੇ ਜਿਹੜੀ ਬਾਈ ਹੋਰਾਂ ਦੀ ਸ਼ਾਪ ਆ, ਬਾਹਰ ਬੈਨਰ ਵੀ ਬੋਰਡ ਲੱਗਿਆ ਹੋਇਆ। ਤੁਸੀਂ ਜਿਹੜਾ ਬਾਈ ਹੋਰਾਂ ਕੋਲ ਆ ਕੇ ਜਿਹੜਾ ਕਿ ਆਪਣਾ ਜਿਹੜਾ ਕੋਈ ਵੀ ਪੱਲੇ ਦਾ ਕੰਮ ਆ, ਕੋਈ ਵੀ ਆਪਣੇ ਕਿਚਨ ਸ਼ਾਪ ਦਾ ਕੰਮ ਆ ਜਾਂ ਕੁਛ ਵੀ ਕੰਮ ਆ ਜਿਹੜਾ ਤੁਸੀਂ ਕਰਵਾਉਣਾ ਚਾਹੁੰਦੇ ਹੋ, ਤਾਂ ਇੱਕ ਵਾਰੀ ਜਿਹੜਾ ਕਿ ਬਾਈ ਹੋਰਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਤੇ ਬਾਕੀ ਜਿਹੜਾ ਬਾਈ ਹੋਰੇ ਕੰਮ ਕਰਦੇ ਨੇ, ਬਾਕਮਾਲ ਕੰਮ ਕਰਦੇ ਨੇ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਬਾਈ ਹੋਰਾਂ ਨੂੰ ਪਹਿਲਾਂ ਜਾਣਦੇ ਹਾਂ ਤੇ ਬਾਈ ਹੋਰਾਂ ਦਾ ਕੰਮ ਦੇਖਿਆ ਵੀ ਹੋਇਆ। ਤੇ ਤੁਸੀਂ ਵੀ ਜਿਹੜਾ ਕਿ ਆਪਣੇ ਬਿਨਾਂ ਕਿਸੇ ਟੈਨਸ਼ਨ ਤੋਂ, ਬਿਨਾਂ ਕਿਸੇ ਫਿਕਰ ਤੋਂ ਜਿਹੜਾ ਕਿ ਬਾਈ ਹੋਰਾਂ ਕੋਲੇ ਆ ਕੇ ਆਪਣਾ ਜਿਹੜਾ ਕੰਮ ਕਰਵਾ ਸਕਦੇ ਹੋ। ਤੇ ਧੰਨਵਾਦ ਦੋਸਤੋ।
ਧੰਨਵਾਦ।